ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਸਭ ਠੀਕ ਠਾਕ ਜੀ? ਤੇ ਆਪਾਂ ਚੱਲੇ ਸੀ ਪ੍ਰੋਗਰਾਮ ਤੇ ਤੇ ਸਿੰਘ ਆਪਣੇ ਅੱਜ ਦਵਿੰਦਰ ਸਿੰਘ ਹੁਣੀ ਵੀ ਆ ਗਏ ਆ ਤੇ ਗੁਰਦੇਵ ਵੀ ਨਾਲ ਆ ਗਏ ਆ। ਤੇ ਆਪਾਂ ਜਾਣਾ ਸੀ ਪ੍ਰੋਗਰਾਮ ਤੇ ਤੇ ਆਪਣੇ ਵੀਰਾਂ ਨੇ, ਨੌਜਵਾਨ ਵੀਰਾਂ ਨੇ ਸੇਵਾ ਕਰਨੀ ਸੀ ਚਾਦਰਾਂ ਦੀ, ਤੇ ਉਹ ਚਾਦਰਾਂ ਦੀ ਸੇਵਾ ਕਰਨ ਦੇ ਕਹਿੰਦੇ ਬਾਬਾ ਜੀ ਆਇਓ ਜਰੂਰ ਤੇ ਨਾਲੇ ਸਾਡਾ ਵੀ ਵਲੌਗ ਬਣਾਇਓ। ਤੇ ਸ਼ੋਭਨੀਤ ਵੀ ਉੱਥੇ ਚੱਲਿਆ, ਕਹਿੰਦਾ ਮੈਂ ਵੀ ਨਾਲ ਜਾਣਾ ਵਾ, ਤੇ ਇਹਨੂੰ ਆਪਾਂ ਉੱਥੇ ਤਾਰ ਦੇਣਾ ਵਾ। ਤੇ ਜੁੜੇ ਰਹੋ ਵਲੌਗ ਦੇ ਨਾਲ ਜੀ, ਤੇ ਫਿਰ ਆਪਾਂ ਆਣ ਕੇ ਸੇਵਾ ਉ- ਉਹਨਾਂ ਦੇ ਨਾਲ ਲੱਗਾਂਗੇ। ਤੇ ਹੁਣ ਆਪਾਂ ਜਿਹੜਾ ਵੀ ਪ੍ਰੋਗਰਾਮ ਤੇ ਜਾਣਾ ਵਾ, ਤੁਹਾਨੂੰ ਦਿਖਾਉਂਦੇ ਆ ਸੇਵਾ ਕਰਨ ਡਿਆ ਸਾਰੇ ਸਿੰਘ ਤੇ ਐਂਡ ਤੱਕ ਸਾਰੇ ਜਣੇ ਵਲੌਗ ਜਿਹੜਾ ਇਹ ਜਰੂਰ ਦੇਖਿਓ ਜੀ। ਆਪਾਂ ਪਹੁੰਚ ਗਏ ਆ ਜੀ ਤੇ ਹੁਣ ਆਪਾਂ ਦੂਜਾ ਤੁਹਾਨੂੰ ਦਿਖਾਉਂਦੇ ਆ ਇਹ ਸੇਵਾ ਕਰਨ ਡਿਆ ਤੇ ਅਸੀਂ ਪ੍ਰੋਗਰਾਮ ਚੱਲੇ ਤਾਂ ਨਾਲ ਲੱਗਣਾ ਸੀ ਇਹਨਾਂ ਦੇ ਆਪਾਂ ਵੀ।
ਆਇਓ ਤੁਸੀਂ
ਹੈਲੋ ਇਹਨੂੰ ਕਿਹਾ
ਕੋਈ ਨਹੀਂ, ਮੰਗਾ ਦੇਣਗੇ ਉਹ।
ਮੰਗਾ ਲਿਓ।
ਉਹ ਵੇ, ਉਹ ਛੱਬਿਆ ਉਹ ਵੇ, ਉਹ ਨਿੱਕੀ ਖੇਡ ਉਹਦੇ ਨਾਲ ਤੂੰ। ਹਾਂਜੀ ਵੀ ਚੱਲੀ ਜਾਂਦੀ ਸੇਵਾ। ਇੱਥੇ ਸੂਤ ਆਉਣਾ ਸੀ, ਉੱਥੇ ਨਹੀਂ ਸੂਤ ਆਉਣਾ, ਇੱਥੇ ਸੂਤ ਆਉਣਾ ਕੰਮ। ਤਾਂ ਕਿਦਾਂ ਆ ਆ ਧੋਣ ਵਾਲੀਆਂ ਜੇ?
ਹਾਂ, ਰਹਿੰਦੀ ਆ ਹਜੇ ਹਜੇ ਕੰਮ ਸ਼ੁਰੂ
ਠੀਕ ਠੀਕ ਆ, ਠੀਕ ਠੀਕ ਆ।
ਨਹੀਂ ਹੋਣੇ ਬਾਪੇ। ਉਹ ਮੈਂ ਦਰਿਆ ਤੇ ਥੋੜੀ ਮੈਂ ਸਾਰੇ ਜਾਣਿਆਂ ਦੀ ਆ।
ਕੋਈ ਨਹੀਂ ਉੱਥੇ ਗੱਲ ਸੁਣ ਮੇਰੀ ਉੱਥੋਂ ਜਾ ਕੇ ਤੇ ਉਹਦੇ ਕੋਲ ਦੁਕਾਨ ਤੋਂ ਤੁਸੀਂ ਲੈ ਆਇਓ ਕੋਕੂ ਜੋ ਵੀ ਲਿਆਉਣਾ ਚੰਗਾ।
ਕਿਹਦੇ ਸਿੱਧੀ ਦਿਓ ਠੀਕ ਹੈ ਜੀ।
ਉਹਦੇ ਕੋਲ ਪਰਲੇ ਕੋਲੋਂ ਛਿੰਦੇ ਕੋਲੋਂ। ਠੀਕ ਹੈ ਨਾ?
ਗੁਰਦੁਆਰੇ ਖਾਤੇ ਨਹੀਂ
ਆਹੋ ਚਲ ਨਹੀਂ, ਆਪਾਂ ਉਹਨੂੰ ਕਹਿਣਾ ਚੰਗਾ।
ਓਏ ਵੀਡੀਓ ਚੜਨੀ ਆ।
ਚਲੋ ਠੀਕ ਹੈ, ਅਸੀਂ ਨਾ ਲੇਟ ਹੋਣ ਦਾ ਪ੍ਰੋਗਰਾਮ ਦੇ ਤੇ ਫਿਰ ਆਣ ਕੇ ਫਿਰ ਆਉ- ਆਉਂਦੇ ਹੋਏ ਆਉਂਦੇ ਆ।
ਜਾਓ ਜਾਓ ਤੂੰ ਤੂੰ ਕਿੱਥੇ ਚੱਲੀ?
ਇਹਨੂੰ ਰੱਖ ਲਓ ਨਾ, ਇਹ ਤੁਹਾਡੇ ਨਾਲ ਆ।
ਉਹ ਲੈ।
ਆਪਾਂ ਆ ਗਏ ਜੀ ਪ੍ਰੋਗਰਾਮ ਕਰਕੇ। ਇਹ ਆਪਣੇ ਸਿੰਘ ਵੀ ਮਿਲਾ ਦਾ ਚਾਦਰਾਂ ਧੋ ਕੇ ਆ ਗਏ ਆ, ਤੇ ਆਪਾਂ ਹੁਣ ਪਹਿਲਾਂ ਹਾਰਮੋਨੀਅਮ ਕੱਢਾਂਗੇ ਤੇ ਫਿਰ ਆਪਾਂ ਦੇਖਦੇ ਹਾਂ ਉਹਨਾਂ ਵੱਲ ਵੀ ਕਿ ਕਿੱਦਾਂ ਉਹਨਾਂ ਨੇ ਚੋਦਰਾਂ ਚਾਦਰਾਂ ਧੋ ਕੇ ਪਾਤੀਆਂ ਸੁੱਕਣੇ। ਦਿਖਾਉਂਦੇ ਤੁਹਾਨੂੰ। ਧੋ ਕੇ ਐ ਪਾਤੀਆਂ ਤੇ ਹੁਣ ਪਤਾ ਨਹੀਂ ਕੀ ਕਰਨ ਡਿਆ, ਕੀ ਬਣਾਉਣ ਡਿਆ, ਕੀ ਖਾਣ ਲੱਗੇ। ਇਹ ਸਾਰੀਆਂ ਧੋਤੀਆਂ ਤੋ ਵੇਖ ਲਾ, ਉੱਥੇ ਧੋ ਗਈਆਂ ਨਾ ਛੇਤੀ, ਇੱਥੇ ਧੁਗਣੀਆਂ ਸੀ।
ਬਾਈ ਪਤਾ ਲੱਗ ਗਿਆ ਇੱਕ ਵਾਰੀ ਉਹਦਾ।
ਆ ਹੁੰਦਾ ਤੁਹਾਡਾ ਧੂਆਂ ਨਿਕਲ ਗਿਆ ਹੋਣਾ ਇੱਕ ਨਾ। ਹੁਣ ਕੋਈ ਖਾਦਾ ਖੁਦਾ ਕੁਛ ਲਿਆਏ ਕਿ ਨਹੀਂ ਅਜੇ? ਕੋਈ ਖਾਦਾ ਖੁਦਾ ਕਿ ਨਹੀਂ ਕੁਛ?
ਸਰਦਾਰ ਨੂੰ ਹੋਈ ਜੀ ਫੇਰ
ਸਰਦਾਰ ਵੱਲੋਂ ਆਇਆ ਸੀ, ਸਰਦਾਰ ਲੈ ਕੇ ਆਇਆ।
ਅੱਛਾ
ਕੋਲਡ ਡਰਿੰਕ
ਕੋਈ ਨਹੀਂ, ਕੋਈ ਖਾਣਾ ਖੂਣਾ ਹੁਣ ਦੱਸੋ ਕੋ।
ਬਾਕੀ ਹਜੇ ਕੁਛ ਦੇਖਦੇ ਆ ਮੋਲ ਚੱਲ ਕੀ ਹੈ ਕੀ ਵੈਰਾਈਟੀ ਕੀ ਵੈਰਾਈਟੀ
ਉਹ ਇੱਕ ਬੈਠਾ ਹੈ ਨਾ ਉੱਥੇ ਨਹੀਂ, ਉੱਥੇ ਪਕੌੜਿਆਂ ਦਾ ਸਿੱਟ। ਹਾਂ, ਮੁੜ ਕੇ ਆਣ ਕੇ ਜੋ ਵੀ ਬਣਾਉਣਾ ਉਹ ਤੇ ਦੱਸ ਦਿਓ, ਠੀਕ ਆ?
ਉਹ ਨਾਲੇ ਆ ਜਿਹੜਾ ਸਫਾਈ ਰਹਿੰਦੀ ਹੈ ਇਹ ਵੀ ਕਰ ਲਾਂਗੇ, ਘਾਹ ਪੱਟ
ਹਾਂ।
ਸਹੀ ਨਹੀਂ ਫੇਰ ਤੁਸੀਂ ਲੱਗੋਗੇ ਸਾਡੇ ਨਾਲ ਬਾਜੋ ਹੁਣ ਬੇਲਪੁਰੀ
ਲੱਗਾ ਲੱਗਣਗੇ
ਚੱਲ ਬਈ
ਇੱਧਰ ਸੇਵਾ ਕਰਨ ਤੋਂ ਬਾਅਦ ਦੇ ਵਿੱਚ ਹੁਣ ਫਿਰ ਤਿਆਰੀ ਹੋਣੀ ਖਾਣ ਪੀਣ ਦੀ। ਵੇਖੋ ਕੀ ਬਣ ਡਿਆ।
ਇਹ ਵੀ ਸੇਵਾ ਹੀ ਆ।
ਆਹੋ, ਨਹੀਂ ਨਹੀਂ, ਇਹ ਵੀ ਜ਼ਰੂਰੀ ਆ ਇਹਦੇ ਨਾਲ ਨਾਲ ਸਾਰੀ ਜਿਹੜੀ ਸੇਵਾ ਕੀਤੀ ਤੇ ਹੁਣ ਹੁਣ ਇਹ ਨਿਊਡਲ ਬਣ ਡਿਆ ਹੈ। ਕਿਆ ਬਾਤਾਂ।
ਘੱਟ ਕਰੀ ਹੌਲੀ ਹੌਲੀ।
ਹਾਂ।
ਯਾਰ ਲਾ ਵੀ ਲੈਣ ਦੋ ਤੋਤਾ ਆਪਣਾ ਥੋੜਾ।
ਉਹ ਜਿਹੜਾ ਕਟਿੰਗ ਵਾਲਾ ਸਮਾਨ ਉਹ ਕੱਚ ਪਾਉਣਾ ਵਾ, ਉਹ ਕੱਚ ਪਾਉਣਾ ਵਾ ਉਹ ਜਿਹੜਾ
ਕਿਹੜਾ ਉਹ ਵੀ ਪਾਵਾਂਗੇ ਕਿਸੇ ਚੀਜ਼ 'ਚ।
ਇੱਧਰ ਵੀ ਇਹਨਾਂ ਕੱਟ ਕੇ ਸਮਾਨ ਰੱਖਿਆ ਜੇ ਕੁਝ ਨਾ ਬਣਾਉਣਾ ਮਨਚੂਰੀਅਨ।